ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਪਹੁੰਚੇ ਆਪਾਂ ਪਿੰਡ ਢਿਪਾਲੀ ਬਾਈ ਸਿੱਧੂ ਦੇ ਫਾਰਮ ਤੇ। ਹਵੇਲੀ ਵੇਖ ਸਕਦੇ ਹੋ ਤੁਸੀਂ। ਪਸ਼ੂਆਂ ਤੇ ਕਰਾਉਣੇ ਆ ਗੱਲਬਾਤ, ਅੱਗੇ ਆਪਾਂ ਦਿਖਾਉਣੇ ਆ ਤੁਹਾਨੂੰ ਪਸ਼ੂ ਬਾਈ ਦੇ ਸਾਰੇ। ਤੇ ਆਪਣੀ ਸਾਰੀ ਫੈਮਿਲੀ ਅੱਜ ਆਈ ਸੀਗੀ, ਦੇਖ ਸਕਦੇ ਹੋ ਤੁਸੀਂ ਮਾਤਾ, ਮੈਡਮਾਂ ਤੇ ਬੱਚੇ ਦੋਨੇ, ਤੇ ਦਿਖਾਉਣ ਆਏ ਆ ਬਾਈ ਦਾ ਫਾਰਮ। ਹਾਂਜੀ, ਦੇਖੋ ਬਾਈ ਦੇ ਪਸ਼ੂ, ਤੇ ਆਪਾਂ ਪਹੁੰਚੇ ਆ ਬਾਈ ਦੇ ਫਾਰਮ ਤੇ। ਤੇ ਬਾਈ ਹੈ ਨੀਗਾ, ਬਾਈ ਗਿਆ ਵਾ ਅੱਜ ਕੁਰੂਕਸ਼ੇਤਰ, ਹਰਿਆਣੇ ਦੇ ਵਿੱਚ ਮੇਲਾ ਸੀਗਾ। ਤੇ ਆਜੋ ਦੇਖੋ ਤੁਸੀਂ, ਇਹ ਹੈ ਜੀ ਪਸ਼ੂਆਂ ਦੀ ਹਵੇਲੀ। ਦੇਖੋ ਹੈ, ਦੇਖੋ ਦੇਖੋ ਬਈ, ਬਹੁਤ ਵਧੀਆ ਬਾਈ ਕੋਲੇ ਬਰੀਡ ਆ। ਸਾਰੇ ਅਕਸਰ ਹੀ ਤੁਸੀਂ ਬਾਈ ਪਾਉਂਦੇ ਰਹਿੰਦਾ YouTube, Facebook ਤੇ ਲਾਈਵ ਵੀਡੀਓ ਵੇਹਣੇ ਰਹਿੰਦੇ ਹੋ ਤੁਸੀਂ। ਤੇ ਜਿਹੜਾ ਵੀ ਭਰਾ ਆਪਣੀ ਵੀਡੀਓ ਦੇਖਦਾ ਤੇ ਨਹੀਂ ਵੀ ਆਇਆ ਕਿਤੇ, ਤੇ ਆ ਕੇ ਦੇਖੋ ਤੁਸੀਂ, ਬਾਈ ਦੀ ਬਹੁਤ ਸਮਾਈ ਹੈ। ਤੇ ਦੇਖ ਸਕਦੇ ਹੋ ਤੁਸੀਂ ਬਹੁਤ ਪਸ਼ੂ ਆ ਬਾਈ ਕੋਲੇ। ਕਿਵੇਂ ਲੱਗੇ ਬਾਈ ਪਸ਼ੂ?
ਬਹੁਤ ਵਧੀਆ ਜੀ।
ਦੇਖੇ ਸਾਰੇ?
ਹਾਂਜੀ।
ਠੀਕ ਆ?
ਹਾਂਜੀ।
ਤੂੰ ਬਾਈ?
ਵਧੀਆ ਲੱਗੇ।
ਹੈਂ?
ਵਧੀਆ ਲੱਗੇ।
ਸਾਰੇ ਆ ਕੇ ਦੇਖਣੇ ਚਾਹੀਦਾ ਪਸ਼ੂਆਂ ਹਨਾ?
ਹਾਂਜੀ।
ਫਿਰ ਇਸ ਤਰ੍ਹਾਂ ਸ਼ੌਂਕ ਵੱਧਦਾ ਬਈ, ਬੱਚਿਆਂ ਨੂੰ ਜ਼ਰੂਰ ਲਿਆ ਕਰੋ ਨਾਲ। ਦੇਖ ਸਕਦੇ ਹੋ ਆਪਾਂ ਸਾਰੀ ਫੈਮਿਲੀ ਲੈ ਕੇ ਆਏ ਆ ਬੱਚਿਆਂ ਨੂੰ ਅੱਜ, ਤੇ ਸੰਡੇ ਸੀਗਾ, ਇਹਨਾਂ ਨੂੰ ਛੁੱਟੀ ਸੀਗੀ। ਕਹਿੰਦੇ ਤਾਂ ਬਹੁਤ ਟਾਈਮ ਦੇ ਇਹ ਵੀ ਆਪਾਂ ਦੇਖ ਕੇ ਆਉਣੀ ਆ, ਵੀਡੀਓ ਬਣਾ ਕੇ ਲਿਆਉਣੀ ਆ, ਬਾਈ ਦਾ ਫਾਰਮ ਦੇਖਣਾ। ਤੇ ਪਰ ਅੱਜ ਸੰਡੇ ਸੀਗਾ ਤੇ ਅੱਜ ਕੁਦਰਤੀ ਬਸ ਟਾਈਮ ਮਿਲਿਆ ਆਪਾਂ ਨੂੰ ਤੇ ਬਾਈ ਦਾ ਫਾਰਮ ਦੇਖਣ ਆਏ ਆਪਾਂ। ਦੇਖੋ, ਤੇ ਫੇਰ ਵੀ ਜਿੱਦਣ ਕਿਤੇ ਬਾਈ ਹੋਇਆ ਉਦਣ ਆਵਾਂਗੇ, ਫਿਰ ਬਾਈ ਨਾਲ ਵੀ ਕਰਾਵਾਂਗੇ ਗੱਲਬਾਤ। ਦੇਖੋ ਦੇਖੋ
ਇਹ ਮੈਂ ਕੱਪੜੇ ਇਹ ਪਹਿਲਾਂ ਤਾਂ ਪੰਜਾਬ ਦੇ ਉਹ ਤਾਂ ਕਹਿੰਦਾ ਹੋਵੇ ਉਹ ਤਾਂ ਅੱਜ ਚੱਲਦੇ ਹੋਏ ਅੱਜ ਤੂੰ ਕੀ ਇਹ ਕਹਿੰਦੇ ਹੋਵੇ ਉਹ ਬੰਦੇ ਬਾਤ ਆਇਆ ਸੀ ਵੀ ਫਿਰ ਭਾਵੇਂ ਹੁੰਦਾ ਸੀ ਤੇ ਦੋ ਦਿਨ ਹੋ ਗਏ ਤੇ ਕੰਮ ਹੁੰਦਾ। ਹੁਣ ਜਵਾਕ ਦੇ ਪੋਤੇ ਪੋਤੇ ਸੀ।
ਹਾਂ, ਨਿੱਕੀ ਸੱਚੀ ਗੱਲ।
ਹਾਂ, ਮੈਂ ਸਾਥ ਨਾ ਤੂੰ ਆਇਆ ਫਿਰ ਅਸੀਂ ਇੱਥੇ ਅੱਧੇ ਘਰੇ ਪਈਆਂ, ਫਿਰ ਘਰ ਨਾ ਇੱਥੇ ਵੀ ਸਾਨੂੰ ਕੰਮ
ਹਾਂ
ਹਾਂ, ਕਈ ਵਾਰ ਉੱਠ ਕੇ ਪਸ਼ੂ ਜਿਹੜਾ ਮਾਰਨਾ ਕਰਦਾ।
ਹਾਂ ਹਾਂ।
ਲਓ ਬਈ, ਸਾਰੇ ਵੀਡੀਓ ਦੇਖਣ ਲਈ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।